ਜਿਹੜੇ ਆ ਖੇਤਾਂ ਨੂੰ ਪੀਲਰ ਲੱਗਦੇ ਹੈਗੇ ਆ, ਉਹਨਾਂ ਵਾਸਤੇ ਹੈ।
ਹਾਂਜੀ, ਅੱਛਾ।
ਤੇ ਇਹਦੇ 'ਚ ਮਤਲਬ 300 350 ਪੀਲਰ ਪਾਈ ਜਾਂਦਾ।
ਅੱਛਾ ਜੀ।
ਇਹ ਪਲੇਟਫਾਰਮ ਟਰਾਲਾ ਤਿਆਰ ਹੋਇਆ।
ਮੁਸਤਕਿਲ ਪੂਰਾ ਮਜ਼ਬੂਤ ਟਰਾਲਾ ਬਣਾਇਆ, 32 33 ਕੁਇੰਟਲ ਦਾ ਟਰਾਲਾ ਹੈ ਇਹ।
ਅੱਛਾ ਜੀ।
ਜਿਹੜਾ ਆਪਣਾ ਇਹਦਾ ਹਿੱਸਾ ਲੱਗਿਆ ਹੋਇਆ ਹੈ, ਹਿੱਸਾ ਰੇਲਵੇ ਦਾ ਹਿੱਸਾ ਜੀ, ਬਹੁਤ ਵਧੀਆ।
ਹਾਂਜੀ, ਅੱਛਾ।
ਹਾਂ ਜੀ, ਲਾੱਕ ਟਾਇਲ ਵੀ ਲੱਦੀ ਦੀ ਇਸ ਤੇ, ਲਾੱਕ ਟਾਇਲ ਵੀ ਜਾਂਦੀ, ਦੂਰ ਦੂਰ ਤਾਂ ਜਾਂਦੀ ਹੈ ਕਿ ਨੇੜੇ ਤਾਂ ਹੈ ਨਹੀਂ। ਹਾਂਜੀ, ਪੀਲਰ, ਜਾਲੀ, ਤਾਰ ਕੰਡਿਆਂ ਵਾਲੀ ਉਹ ਲੈ ਕੇ ਜਾਈਦੀ ਹੈ। ਰੰਗ ਬਿਲਕੁਲ ਸੇਮ ਆ ਟਰੈਕਟਰ ਦੇ ਨਾਲ, ਬਹੁਤ ਵਧੀਆ ਰੰਗ ਕੀਤਾ ਹੈ, ਕਿਤੋਂ ਕੋਈ ਜੋੜ ਨਹੀਂ ਦੀਂਦਾ। ਐ ਨਹੀਂ ਵੀ ਕਿ ਮਤਲਬ ਕੋਈ ਬੰਦਾ ਉਂਗਲ ਮਾਰ ਕੇ ਆਖੂ ਵੀ ਜੋੜ ਤੇ ਪਟੀਨ ਨਹੀਂ ਭਰੀ ਜਾਂ ਰੰਗ ਨਹੀਂ ਸਹੀ ਕੀਤਾ, ਬਿਲਕੁਲ ਬਹੁਤ ਵਧੀਆ ਹੈ।
ਹਾਂਜੀ ਦੋਸਤੋ, ਇਹ ਪਲੇਟਫਾਰਮ ਟਰਾਲਾ ਤਿਆਰ ਹੋਇਆ ਪਿੱਲਰ ਲਿਜਾਣ ਵਾਸਤੇ ਤੇ 15 8 ਦਾ ਇਹਦਾ ਸਾਈਜ਼ ਹੈ ਟਰਾਲੇ ਦਾ। ਇਹ ਸਪੈਸ਼ਲ ਲੰਮੇ ਜਿਹੜੇ ਸੀਮਿੰਟ ਵਾਲੇ ਪਿੱਲਰ ਹੁੰਦੇ ਆ ਉਹਦੇ ਵਾਸਤੇ ਲਾੱਕ ਟਾਈਲਾਂ ਉਹ ਲਿਜਾਣ ਵਾਸਤੇ ਤਿਆਰ ਕਰਾਇਆ। ਇਹ Khuiansarvar ਤੋਂ ਬਾਈ ਜੀ ਨੇ ਬਣਵਾਇਆ, ਉਹਨਾਂ ਦਾ ਸੀਮਿੰਟ ਦਾ ਟਾਈਲਾਂ ਦਾ ਕੰਮ ਆ, ਉਹਦੇ ਵਾਸਤੇ ਸਪੈਸ਼ਲ ਬਣਾਇਆ। ਬਹੁਤ ਵਧੀਆ ਟਰਾਲਾ ਇਹ ਤੇ ਇਹਦੀ ਜਾਣਕਾਰੀ ਤੁਹਾਨੂੰ ਦਿੰਨੇ ਆ ਆਪਾਂ। ਇਹਦੇ ਤੇ ਸਾਰਾ ਜਿਹੜਾ ਮਾਲ ਆ ਇਹਦੇ ਟਾਟਾ ਦਾ ਮਾਲ ਲੱਗਿਆ ਇਹਦੇ ਤੇ, ਠੀਕ ਹੈ ਜੀ। ਤੇ ਇਹਨੂੰ ਬਾਹਰੋਂ ਸਾਰਾ ਇਹ ਜਿਸਤੀ ਹੈ, ਵਾਈਟ ਚਾਦਰ, ਚਿੱਟੀ ਚਾਦਰ ਜਿਹਨੂੰ ਕਹਿੰਦੇ ਆ। ਤੇ 5 mm ਦਾ ਫਰਸ਼ ਲੱਗਿਆ ਇਹਨੂੰ। ਆ ਜਿਹੜਾ ਫਰਸ਼ ਆ 5 mm ਦਾ ਲੱਗਿਆ ਹੋਇਆ ਇਹਨੂੰ, ਠੀਕ ਹੈ ਜੀ। ਤੇ ਆਹ ਮੇਨ ਗੱਲ ਇਹ ਆ, ਇਹਦੇ ਹੇਠੋਂ ਤੁਹਾਨੂੰ ਚੇਸੀ ਦਿਖਾ ਦਈਏ। ਜਿਹੜੇ ਆਹ ਚੈਨਲ ਹੈਗੇ ਆ ਵੱਡੇ, ਆ ਚੇਸੀ ਦਾ ਚੈਨਲ ਆ, 10 ਇੰਚੀ ਚੈਨਲ ਲੱਗਿਆ। ਤੇ ਆਹ ਜਿਹੜੇ ਛੋਟੇ ਚੈਨਲ ਹੈਗੇ ਆ ਟੇਢੇ ਲੱਗੇ ਆ ਜਿਹੜੇ 4 ਇੰਚੀ ਇਹ ਸਾਈਜ਼ ਆ ਇਹਨਾਂ ਦਾ ਚੈਨਲ ਦਾ। ਟਾਟਾ ਦਾ ਮਾਲ ਲੱਗਿਆ ਸਾਰਾ। ਤੇ 10 ਨਟਾਂ ਵਾਲੀ ਆ ਹੱਬ ਹੈਗੀ ਆ, MRF ਦੇ ਟਾਇਰ ਆ ਨਵੇਂ। ਤੇ ਮੇਨ ਗੱਲ ਇਹ ਆ ਹਿੱਸਾ, ਤੁਸੀਂ ਇਹਦਾ ਹਿੱਸਾ ਦੇਖੋ, ਓਰੀਜਨਲ ਹਿੱਸਾ ਰੇਲ ਦਾ। ਆਹ ਦੇਖੋ ਇਹਦੇ ਹਿੱਸੇ ਦੀ ਮੋਟਾਈ ਤੁਸੀਂ ਦੇਖ ਸਕਦੇ ਹੋ, ਅੱਗੋਂ ਟੂਲ ਲਾ ਕੇ ਉਹਨੂੰ ਪਤਲਾ ਕੀਤਾ ਹੋਇਆ ਹਿੱਸਾ, ਓਰੀਜਨਲ ਹਿੱਸਾ ਹੈਗਾ ਰੇਲ ਦਾ। ਤੇ ਇਸ ਪਾਸਿਓਂ ਦੇਖ ਸਕਦੇ ਹੋ ਤੁਸੀਂ ਮੈਟ ਵਗੈਰਾ ਲੱਗੇ ਹੋਏ ਆ ਸਾਰੇ, ਠੀਕ ਹੈ ਜੀ। ਆਹ ਲੌਕ ਲੱਗਿਆ ਤੇ ਇਹਦੀ ਪੇਂਟ ਦੀ ਕੁਆਲਿਟੀ ਜਿਹੜੀ ਤੁਸੀਂ ਦੇਖ ਸਕਦੇ ਹੋ। ਪੇਂਟ ਦੀ ਵੀ ਆਪਾਂ ਲਾਸਟ 'ਚ ਤੁਹਾਨੂੰ ਨੰਬਰ ਦੇ ਦਿਆਂਗੇ, ਤੁਸੀਂ ਇੱਥੇ ਪੇਂਟ ਸੰਬੰਧੀ ਜਾਣਕਾਰੀ ਚਾਹੀਦੀ ਹੈ ਸੰਪਰਕ ਕਰ ਸਕਦੇ ਹੋ। ਆਹ ਵਰਕਸ਼ਾਪ ਦਾ ਨਾਮ ਹੈ Bala Ji Agri Works, ਪਿੰਡ Koilkhera, Mistri Jaipal. ਆ ਸਕਰੀਨ ਤੇ ਨੰਬਰ ਹੈ। ਬਹੁਤ ਸੋਹਣਾ ਟਰਾਲਾ ਬਣਿਆ, ਠੀਕ ਹੈ ਜੀ। ਵਧੀਆ ਪੇਂਟ ਕੀਤਾ। ਪੇਂਟ ਦਾ ਜਿਹੜਾ ਕੰਮ ਆ ਇਹ ਵਰਕਸ਼ਾਪ ਤੋਂ ਅਲੱਗ ਆ। ਤੇ ਤੁਸੀਂ ਪੇਂਟ ਸੰਬੰਧੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਸਪੈਸ਼ਲ ਪੀਲਰਾਂ ਵਾਸਤੇ ਬਣਾਇਆ ਇਹ, ਬਹੁਤ ਵਧੀਆ ਰਿਜ਼ਲਟ ਆ ਇਹਦਾ। ਤੇ ਆ ਗਾਟਾ ਜਿਹੜਾ ਸਾਹਮਣੇ ਜੈਡ ਗਾਟਾ, ਮੱਛੀ ਗਾਟਾ ਜਿਹਨੂੰ ਕਹਿੰਦੇ ਆ, ਪੂਰਾ ਹੈਵੀ ਬਣਿਆ, ਫੁੱਲ ਹੈਵੀ ਟਰਾਲਾ, ਠੀਕ ਹੈ ਜੀ। ਇਹਦੀ ਲੇਬਰ ਤੇ ਤਿਆਰ ਹੋਇਆ ਸਾਰਾ ਮਾਲ ਇਹਨਾਂ ਦਾ ਸੀ, ਸਮੇਤ ਮਟੀਰੀਅਲ ਤੋਂ ਲੈ ਕੇ ਕਟਰ ਵਗੈਰਾ, ਰਾਡ, ਸਾਰਾ ਕੁਝ। ਤੇ 15 ਰੁਪਏ ਕਿਲੋ ਇਹ ਟਰਾਲਾ ਲੇਬਰ ਤੇ ਤਿਆਰ ਹੋਇਆ, ਸਿਰਫ 15 ਰੁਪਏ ਕਿਲੋ ਲੇਬਰ ਹੈ ਇਹਦੀ ਟਰਾਲੇ ਦੀ। ਤੇ ਸਕਰੀਨ ਤੇ ਨੰਬਰ ਦਿੱਤਾ, Mistri Jaipal Koilkhera, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਸ ਪਾਸਿਓਂ ਤੁਹਾਨੂੰ ਮੈਂ ਚੈੱਕ ਕਰਾ ਦੇਣਾ। ਇਸ ਪਾਸਿਓਂ ਤੁਸੀਂ ਦੇਖ ਸਕਦੇ ਹੋ, ਆ ਇਹਨਾਂ ਦਾ workshop ਦਾ ਨਾਮ ਆ, ਜਿੱਥੇ ਟੈਲਾਂ ਦਾ ਕੰਮ ਹੈਗਾ ਜਿਨ੍ਹਾਂ ਦਾ। ਤੇ ਬਹੁਤ ਸੋਹਣਾ ਟਰਾਲਾ ਤਿਆਰ ਹੋਇਆ ਇਹ।
ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਟਰਾਲੇ ਦੀਆਂ।
ਹਾਂਜੀ, ਸਭ ਨੂੰ ਹੋਣ ਜੀ।
ਤੇ ਜਿਹੜਾ ਤੁਸੀਂ ਇਹ ਟਰਾਲਾ ਬਣਵਾਇਆ ਹੈਗਾ, ਇਹ ਕਾਹਦੀ ਚੀਜ਼ ਦੀ ਵਰਤੋਂ ਵਾਸਤੇ ਤੁਸੀਂ ਬਣਵਾਇਆ ਜਿਹੜਾ ਇਹਨਾਂ
ਹਾਂਜੀ, ਇਹ ਜੀ ਆਪਣੇ ਜਿਹੜੇ ਆ ਖੇਤਾਂ ਨੂੰ ਪੀਲਰ ਲੱਗਦੇ ਹੈਗੇ ਆ, ਉਹਨਾਂ ਵਾਸਤੇ ਹੈ।
ਹਾਂਜੀ, ਅੱਛਾ ਜੀ।
ਤੇ ਇਹਦੇ 'ਚ ਮਤਲਬ 300 350 ਪੀਲਰ ਪਾਈ ਜਾਂਦਾ ਤੇ ਵੱਡਾ ਟਰੈਕਟਰ ਆਰਾਮ ਨਾਲ ਲੈ ਜਾਂਦਾ ਖਿੱਚ ਕੇ ਨੂੰ।
ਅੱਛਾ ਜੀ। ਅੱਛਾ ਜੀ।
ਉਸ ਕਰਕੇ ਇਹ ਮੁਸਤਕਿਲ ਪੂਰਾ ਮਜ਼ਬੂਤ ਟਰਾਲਾ ਬਣਾਇਆ।
ਤੇ
32 33 ਕੁਇੰਟਲ ਦਾ ਟਰਾਲਾ ਹੈ ਇਹ।
ਅੱਛਾ ਜੀ।
ਜਿਹੜਾ ਆਪਣਾ ਇਹਦਾ ਹਿੱਸਾ ਲੱਗਿਆ ਹੋਇਆ ਹੈ, ਹਿੱਸਾ ਰੇਲਵੇ ਦਾ ਹਿੱਸਾ ਜੀ, ਬਹੁਤ ਵਧੀਆ।
ਹਾਂਜੀ, ਅੱਛਾ ਜੀ।
10 ਨਟਾਂ ਦਾ ਹਿੱਸਾ ਹੈ ਇਹ, 8 ਦਾ ਨਹੀਂ ਗਾ ਇਹ।
ਅੱਛਾ ਜੀ।
ਕਿਉਂਕਿ ਫਿਰ ਇੰਨੇ ਵਜਨ ਨੂੰ ਮਾੜਾ ਹਿੱਸਾ ਤਾਂ ਕੰਮ ਵੀ ਨਹੀਂ ਦਿੰਦਾ।
ਹਾਂਜੀ ਹਾਂਜੀ।
ਇਸ ਕਰਕੇ ਫਿਰ ਹਿੱਸਾ ਵੀ ਡਬਲ ਲਵਾਇਆ ਹੋਇਆ ਇਹਦੇ।
ਆਹ ਜਿਹੜਾ ਕਹਿੰਦਾ ਇਹਦੇ ਆਹ ਵੀ ਬੜਾ ਲਵਾਇਆ ਤੁਸੀਂ ਗਾਟਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਗਾਟਾ ਹੈਗਾ, ਇਹ ਪੂਰਾ ਮੁਸਤਕਿਲ ਗਾਟਾ ਲੱਗਿਆ, ਪੂਰਾ ਵਧੀਆ ਲੱਗਿਆ। 3 ਇੰਚੀ ਹੁੱਕ ਪਾਈ ਇਹਦੇ 'ਚ, ਕਿਉਂਕਿ ਮਾੜੀ ਹੁੱਕ ਫਿਰ 2.5 ਇੰਚੀ ਦਾ ਕੰਮ ਨਹੀਂ ਦਿੰਦੀ ਐਡੇ ਟਰਾਲੇ ਨੂੰ।
ਹਾਂਜੀ ਹਾਂਜੀ
ਇਹ 3 ਇੰਚੀ ਹੁੱਕ ਪਾਈ ਇਹਦੇ 'ਚ, ਤੇ ਵੱਡੇ ਟਰੈਕਟਰ ਨੂੰ ਫਿਰ ਇਹ 3 ਇੰਚੀ ਹੁੱਕ ਕੰਮ ਦਿੰਦੀ ਹੈ।
ਹਾਂਜੀ ਹਾਂਜੀ। ਇੰਨਾ ਵਜਨ ਕਾਫੀ ਬਣ ਜਾਂਦਾ ਹੋਣਾ ਮੈਨੂੰ ਲੱਗਦਾ ਇਹ।
ਹਾਂਜੀ, 65 70 ਕਿਲੋ ਦਾ ਪੀਲਰ ਹੁੰਦਾ ਹੈ। ਤੇ ਬਾਕੀ ਤੁਸੀਂ ਲਾ ਲਓ, ਪੀਲਰ ਵੀ ਇੱਕ ਹੁੰਦਾ 6 ਫੁੱਟ ਦਾ, 7 ਫੁੱਟ ਦਾ, 8 ਫੁੱਟ ਦਾ, ਆਪਣੇ ਬਾਕੀ 10 ਦੇ ਆ ਜਾਂਦੇ ਹੈ। ਜਿਹਨਾਂ ਦਾ ਗੇਟ ਬਣਦਾ ਉਹ 10 ਫੁੱਟ ਦੇ ਹੁੰਦੇ ਹੈ।
ਟੋਟਲ ਕਿੰਨੇ ਪਿੱਲਰ ਆ ਜਾਂਦੇ ਜੀ ਇਹ?
ਇਹ ਜੀ 300 350 ਆ ਜਾਂਦਾ ਜੀ ਇਹਦੇ 'ਚ।
ਅੱਛਾ ਜੀ, ਕਾਫੀ ਪਿੱਲਰ ਆ ਜਾਂਦੇ ਵਿੱਚ।
ਹਾਂਜੀ ਹਾਂਜੀ, ਵਜਨ ਵੀ ਬਹੁਤ ਬਣ ਜਾਂਦਾ ਹੈ।
ਹਾਂਜੀ ਹਾਂ।
ਤੇ ਹੋਰ ਵਰਤੋਂ ਪਿੱਲਰਾਂ ਤੋਂ ਇਲਾਵਾ ਵੀ ਹੁੰਦੀ ਹੋਣੀ ਇਹਦੀ?
ਹਾਂਜੀ, ਜਿਵੇਂ ਲੋਹਾ ਹੈਗਾ ਤੇ ਲੋਹਾ ਵੀ ਲੱਦਿਆ ਜਾਂਦਾ।
ਹਾਂਜੀ।
ਫਰਸ਼ ਵੱਡੇ ਜਿਹੜੇ 15 16 ਫੁੱਟ ਹੈਗੇ, ਉਹ ਵੀ ਲੱਦੇ ਜਾਂਦੇ ਆ।
ਅੱਛਾ, ਲੋਹੇ ਦਾ ਕੰਮ ਆ ਨਾਲ।
ਹਾਂ, ਲੋਹੇ ਦਾ ਕੰਮ ਵੀ ਹੈਗਾ। ਫਰਸ਼ਾਂ ਦੁਕਾਨਾਂ ਦੁਕਾਨਾਂ ਤੇ ਜਾਂਦੇ ਆ, ਵਰਕਸ਼ਾਪਾਂ ਦੇ, ਉਹ ਛੱਡ ਕੇ ਆਉਣੇ ਆ।
ਲੋਕ ਟੈਲਾਂ ਵਗੈਰਾ ਵੀ ਰੱਖੀਆਂ ਨੇ।
ਹਾਂਜੀ, ਲੋਕ ਟਾਇਲ ਵੀ ਲੱਦੀ ਦੀ ਹੈ ਇਸ ਤੇ। ਲੋਕ ਟਾਇਲ ਵੀ ਜਾਂਦੀ, ਦੂਰ ਦੂਰ ਤਾਈਂ ਜਾਂਦੀ ਹੈ, ਕਿ ਨੇੜੇ ਤਾਂ ਹੈ ਨਹੀਂ। ਜਿਵੇਂ ਮਤਲਬ ਕਿ ਆਪਣਾ ਰੈਸਾ ਨਗਰ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਬਰਨਾਲਾ ਹੋ ਗਿਆ, ਆਪਣੇ ਇਧਰ ਹੁਸ਼ਿਆਰ ਤਾਈਂ ਨਿਕਲ ਜਾਈਦਾ ਹੈਗਾ, ਦੂਰ ਦੂਰ ਤਾਈਂ।
ਤੇ ਦੂਰ ਦੂਰ ਤੱਕ ਜਾਈਦਾ ਯਾਨੀ।
ਹਾਂਜੀ, ਪੀਲਰ, ਜਾਲੀ, ਤਾਰ ਕੰਡਿਆਂ ਵਾਲੀ, ਉਹ ਲੈ ਕੇ ਜਾਈਦੀ ਹੈ।
ਹਾਂਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ।
ਬਾਕੀ ਸਾਡਾ ਕੰਮ ਤੁਹਾਨੂੰ ਕਿਵੇਂ ਲੱਗਿਆ ਰੰਗ ਦਾ?
ਹਾਂਜੀ, ਬਹੁਤ ਵਧੀਆ ਲੱਗਿਆ ਜੀ ਕੰਮ। ਰੰਗ ਬਿਲਕੁਲ ਸੇਮ ਆ ਟਰੈਕਟਰ ਦੇ ਨਾਲ, ਬਹੁਤ ਵਧੀਆ ਰੰਗ ਕੀਤਾ ਹੈ, ਕਿਤੋਂ ਕੋਈ ਜੋੜ ਨਹੀਂ ਦੀਂਹਦਾ। ਐ ਨਹੀਂ ਵੀ ਕਿ ਮਤਲਬ ਕੋਈ ਬੰਦਾ ਉਂਗਲ ਮਾਰ ਕੇ ਆਖੂ ਵੀ ਆਹ ਜੋੜ ਤੇ ਪਟੀਨ ਨਹੀਂ ਭਰੀ ਜਾਂ ਰੰਗ ਨਹੀਂ ਸਹੀ ਕੀਤਾ। ਬਿਲਕੁਲ ਬਹੁਤ ਵਧੀਆ ਹੈ।
ਚਲੋ ਜੀ, ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਰੰਟ ਚੈੱਕ ਕਰ ਸਕਦੇ ਹੋ। ਜੇ ਕਿਸੇ ਨੇ ਟਰਾਲਾ ਇਸ ਤਰ੍ਹਾਂ ਦਾ ਤਿਆਰ ਕਰਾਉਣਾ ਹੋਵੇ ਸਪੈਸ਼ਲ ਪੀਲਰਾਂ ਦੇ, ਲੋਕ ਟਾਇਲ ਦੇ ਜਾਂ ਹੋਰ ਕੰਮ ਵਾਸਤੇ ਵੀ, ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਪੇਂਟ ਬਾਰੇ ਜੇਕਰ ਤੁਹਾਨੂੰ ਜਾਣਕਾਰੀ ਚਾਹੀਦੀ ਆ ਤਾਂ ਇਹਦੇ ਜਿਸ ਤਰ੍ਹਾਂ ਆਪਾਂ ਪੇਂਟ ਕੀਤਾ, ਵਧੀਆ ਕੁਆਲਿਟੀ ਦਾ ਪੇਂਟ ਕਰਿਆ। ਤੇ ਆਹ ਤੁਹਾਨੂੰ ਅਖੀਰ ਦੇ ਵਿੱਚ ਇਹਦੀ ਜਿਹੜੀ ਪੇਂਟ ਦੀ ਥੋੜ੍ਹੇ ਜਿਹੇ ਕਲਿੱਪ ਆ ਸਾਂਝੇ ਕਰਾਂਗੇ। ਤੇ ਬਹੁਤ ਵਧੀਆ ਤਰੀਕੇ ਨਾਲ ਪੇਂਟ ਕਰਿਆ। ਪੇਂਟ ਸੰਬੰਧੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਸਕਰੀਨ ਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਪਿੰਡ ਗੋਬਿੰਦਗੜ੍ਹ ਆਪਣੀ ਪੇਂਟ ਵਾਲੀ ਵਰਕਸ਼ਾਪ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ, Dev Painter Gobindgarh YouTube channel, Facebook page, Instagram। ਸਾਰੇ ਆਪਣੇ ਡਿਸਕ੍ਰਿਪਸ਼ਨ 'ਚ ਜਾਂ ਕਮੈਂਟ ਬਾਕਸ ਦੇ ਵਿੱਚ ਸਾਰੇ ਲਿੰਕ ਦਿੱਤੇ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।